ਮੰਡੀ ਗੋਬਿੰਦਗੜ ਪੁਲਿਸ ਵੱਲੋਂ ਆਪਣਾ ਹੀ ਬੱਚਾ ਵੇਚਣ ਵਾਲੇ ਇੱਕ ਵਿਅਕਤੀ ਨੂੰ ਸਾਥੀਆਂ ਸਮੇਤ ਗ੍ਰਿਫਤਾਰ ਕਰਨ ਦਾ ਦਾਵਾ ਕੀਤਾ ਗਿਆ ਹੈ ਐਸਐਸਪੀ ਦਫਤਰ ਫਤਿਹਗੜ ਸਾਹਿਬ ਵਿਖੇ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਨੇ ਦੱਸਿਆ ਕਿ ਤਲਵਿੰਦਰ ਸਿੰਘ ਜੋ ਕਿ ਪੇਸ਼ੇਵਜੋਂ ਮਜ਼ਦੂਰੀ ਕਰਦਾ ਹੈ ਦੇ ਘਰ ਦੇ ਹਾਲਾਤ ਖਰਾਬ ਹੋਣ ਕਰਕੇ ਉਸਨੇ ਆਪਣਾ ਨਵਜੰਮਿਆ ਬੱਚਾ ਕੁਝ ਪੈਸਿਆਂ ਦੇ ਖਾਤਰ ਵੇਚ ਦਿੱਤਾ ਪਰੰਤੂ ਉਸ ਨਾਲ ਖਰੀਦਦਾਰਾਂ ਵੱਲੋਂ ਠੱਗੀ ਮਾਰੀ ਗਈ ਅਤੇ ਨਕਲੀ ਨੋਟ ਦੇ ਕੇ ਉਸ ਪਾਸੋਂ ਉਸ ਦਾ ਨਵਜੰਮਿਆ ਬੱਚਾ ਖਰੀਦਿਆ ਗਿਆ ਅਗਰਵਾਨ ਨੇ ਦੱਸਿਆ ਕਿ ਨਾ ਖਰੀਦਦਾਰਾਂ ਵੱਲੋਂ ਬੱਚੇ ਨੂੰ ਅੱਗੇ ਕਿਸੇ ਲੋੜਵੰਦ ਪਰਿਵਾਰ ਨੂੰ ਕਲਕੱਤਾ ਵਿਖੇ ਤੀਸਰੇ ਥਾਂ ਤੇ 4 ਤੋਂ 5 ਲੱਖ ਰੁਪਏ ਵਿੱਚ ਵੇਚਿਆ ਗਿਆ ਉਹਨਾਂ ਦੱਸਿਆ ਕਿ ਪੁਲਿਸ ਨੇ ਇਸ ਮਾਮਲੇ ਵਿੱਚ ਇੱਕ ਦਾਈ ਇੱਕ ਆਸ਼ਾ ਵਰਕਰ ਸਮੇਤ ਕੁੱਲ 8 ਵਿਅਕਤੀਆਂ ਤੇ ਮਾਮਲਾ ਦਰਜ ਕਰਕੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਸਾਨੂੰ 27 ਤਾਰੀਖ ਨੂੰ ਇਹ ਕਿਤਲਾ ਮਿਲੀ ਸੀ ਕੀ ਦੀਪ ਹਸਪੀਟਲ ਜਿਹੜਾ ਸਾਡਾ ਮੰਡੀ ਗੋਬਿੰਦਰ ਦੇ ਵਿੱਚ ਹੈ ਉਸੇ 23 ਤਾਰੀਖ ਨੂੰ ਇੱਕ ਬੱਚੇ ਦਾ ਜਨਮ ਹੋਇਆ ਸੀ ਤੇ ਫਿਰ ਉਸ ਬੱਚੇ ਨੂੰ ਇੱਕ ਮਿਡਲ ਮੈਨ ਦੇ ਨੈਕਸਸ ਦੇ ਰਾਹੀਂ ਖਰੀਦਿਆ ਤੇ ਵਿੱਚ ਹੈਗਾ ਤੇ ਉਸ ਬੜੀ ਕਿਉਂਕਿ ਬੜੀ ਸੈਂਸਿਟਿਵ ਇਨਫੋਰਮੇਸ਼ਨ ਸੀਗੀ ਤੇ ਜਿੱਦਾਂ ਪੰਜਾਬ ਸਰਕਾਰ ਦਾ ਮਾਨਯੋਗ ਸੀਐਮ ਸਾਹਿਬ ਦਾ ਤੇ ਡੀਜੀਪੀ ਸਰ ਵੱਲੋਂ ਜਿਹੜੇ ਇਨਸਟਰਕਸ਼ਨਸ ਹੈ ਉਹਨਾਂ ਸਾਰੇ ਇਨਸਟਰਕਸ਼ਨਸ ਨੂੰ ਫਾਲੋ ਕਰਦੇ ਹੋਏ ਸਾਡਾ ਜਿਹੜਾ ਜ਼ੀਰੋ ਟੋਲਰੈਂਸ ਅਗੇਂਸਟ ਐਨੀ ਟਾਈਪ ਆਫ ਕ੍ਰਾਈਮ ਪਾਰਟਿਕੁਲਰਲੀ ਜਿਹੜਾ ਇਸ ਤਰੀਕੇ ਦਾ ਹਿਊਮਨ ਸਮਗਲਿੰਗ ਦਾ ਕ੍ਰਾਈਮ ਤੇ ਉਹ ਸਾਡੇ ਵੱਲੋਂ ਜਿਹੜੇ ਐਸਪੀ ਸਾਹਿਬ ਤੇ ਡੀਐਸਪੀ ਹਮ ਲੋਗ ਸਾਜ ਦੀ ਨਿਗਰਾਨੀ ਹੇਠ ਇੱਕ ਅਸੀਂ ਟੀਮ ਬਣਾਈ ਆ ਜਿੱਤੇ ਸਾਡੇ ਐਸਐਚਓ ਸਾਹਿਬ ਮੰਡੀ ਗੋਬਿੰਦਗੜ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਬਹੁਤ ਵਧੀਆ ਇਹਦੇ ਵਿੱਚ ਕੰਮ ਕੀਤਾ ਗਿਆ ਜਿਹਦੇ ਵਿੱਚ ਜਿਹੜਾ ਬੀਸਿਕਲੀ ਤਲਵਿੰਦਰ ਸਿੰਘ ਸੀਗਾ ਉਸ ਬੱਚੇ ਦਾ ਜਿਹੜਾ ਪਿਤਾ ਸੀਗਾ ਉਹਨੇ ਇੱਕ ਕਈ ਮਿਡਲਮੈਨ ਦੇ ਰਹੀਏ ਬੱਚਾ ਆਗੇ ਵਿੱਚ ਜਨਾ ਦਾ ਨਾਮ ਸੀਗਾ ਇੱਕ ਦੇ ਚੋ ਆਸ਼ਾ ਵਰਕਰ ਸੀ ਜਿਹਦਾ ਨਾਮ ਸੀਗਾ ਕਮਲੇਸ਼ ਕੌਰ ਤੇ ਉਹਦਾ ਪਤੀ ਸੀ ਭੀਮ ਸਿੰਘ ਤੇ ਇਹਦੇ ਵਿੱਚ ਇੱਕ ਦਾਈ ਵੀ ਇਨਵੋਲਡ ਸੀ ਜਿਹੜੀ ਮਿਡワイਫ ਹੁੰਦੀ ਆ ਆਕਸਨਰੀ ਮਿਡワイਫ ਜਿਹੜੀ ਦਾਈ ਚਰਨਕੌਰ ਉਹ ਵੀ ਵਿੱਚ ਇਨਵੋਲਡ ਸੀ ਤੇ ਨਾਲ ਇਹਨਾਂ ਦੇ ਸੀਗੇ ਅਮਨਦੀਪ ਕੌਰ ਉਰਫ ਅਮ੍ਰਿਤਾ ਇਹਨਾਂ ਸਾਰਿਆਂ ਨੇ ਬੱਚਾ ਰੁਪਿੰਦਰ ਕੌਰ ਤੇ ਬਿਆਨ ਸਿੰਘ ਨੂੰ ਵੇਚਿਆ ਤੇ ਗਾਂ ਰੁਪਿੰਦਰ ਤੇ ਬਿਆਨਤ ਨੂੰ ਬੱਚਾ ਇਹਨਾਂ ਨੇ ਅੱਗੇ ਬੱਚਾ ਮਿਸਟਰ ਪ੍ਰਾਸ਼ਰ ਜਿਹੜੇ ਸੀਗੇ ਆਪਣੇ ਉਧਰ ਦੇ ਕੋਲਕੱਤਾ ਦੇ ਉੱਥੇ ਵੇਚਿਆ ਤੇ ਸਭ ਤੋਂ ਪਹਿਲੇ ਸਾਡੀ ਟੀਮ ਨੇ ਸਲਵਿੰਦਰ ਸਿੰਘ ਕਮਲਜੀਤ ਕੌਰ ਪੀ ਚਰਨ ਕੌਰ ਅਮਨਦੀਪ ਕੌਰ ਇਹਨਾਂ ਨੂੰ ਮੰਡੀ ਗੋਬਿੰਦਗੜ ਦੇ ਵਿੱਚ ਵਿਖੇ ਇਹਨਾਂ ਦੀ ਸਾਰਿਆਂ ਦੀ 27 ਤਰੀਕ ਨੂੰ ਗ੍ਰਫਤਾਰੀ ਹੋਈ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਇਨਫੋਰਮੇਸ਼ਨ ਤੇ ਗਾਂ ਨੂੰ ਪਤਾ ਲੱਗਿਆ ਕਿ ਰੁਪਿੰਦਰ ਕੌਰ ਤੇ ਬਿਹਨ ਸਿੰਘ ਹੈ ਇਹ ਆਲਰੇਡੀ ਬੱਚੇ ਨੂੰ ਲੈ ਕੇ ਕਿਉਂਕਿ ਜਿਹੜਾ ਮਾਤਰ 2 ਜਾਂ 3 ਦਿਨ ਦਾ ਬੱਚਾ ਸੀ ਇਹਨਾਂ ਨੇ ਇਹਦੇ ਲਈ ਜਾਲੀ ਡਾਕੂਮੈਂਟਸ ਵੀ ਤਿਆਰ ਕੀਤੇ ਕਿਉਂਕਿ ਫਲਾਈਟ ਤੋਂ ਲੈ ਕੇ ਗਏ ਕਿਉਂਕਿ ਇੰਨਾ ਛੋਟਾ ਬੱਚਾ ਫਲਾਈਟ ਤੇ ਲੈ ਕੇ ਜਾਇ ਨਹੀਂ ਜਾ ਸਕਦਾ ਇਹਨਾਂ ਨੇ ਜਾਲੀ ਡਾਕੂਮੈਂਟ ਤਿਆਰ ਕੀਤੇ ਤੇ ਬੜਾ ਹੀ ਮਾੜਾ ਕੰਮ ਕਰਦੇ ਹੋਏ ਛੋਟੇ ਬੱਚੇ ਨੂੰ ਕਲਕੱਤਾ ਲੈ ਕੇ ਗਏ ਤੇ ਗਾਂ ਉੱਥੇ ਕਲਕੱਤਾ ਇਹਨਾਂ ਨੇ ਬੱਚਾ ਵੇਚਿਆ ਤੇ ਸਾਡੀ ਟੀਮ ਇਹਨਾਂ ਦਾ ਪਿੱਛਾ ਕਰ ਰਹੀ ਸੀ ਤੇ ਪਿੱਛੇ ਕਰਦੇ ਹੋਏ ਸਾਡੀ ਟੀਮ ਐਸ ਐਚਓ ਸਾਹਿਬ ਆਪ ਜਿਹੜੇ ਹੈਗੇ ਕਲਕੱਤਾ ਪਹੁੰਚੇ ਤੇ ਕਲਕੱਤਾ ਜਾ ਕੇ ਉੱਤੇ ਇਹਨਾਂ ਨੇ ਬੜੀ ਹਿੰਮਤ ਦੇ ਨਾਲ ਰੁਪਿੰਦਰ ਕੌਰ ਬਿਅੰਨ ਸਿੰਘ ਤੇ ਜਿਹੜੇ ਪ੍ਰਾਸ਼ਰ ਹੈਗੇ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਤੋਂ ਬੱਚਾ ਵੀ ਰਿਕਵਰ ਕੀਤਾ ਤੇ ਬੱਚਾ ਜਿਹੜਾ ਫਿਲਹਾਲ ਹੈ ਜਦੋਂ ਉੱਤੇ ਜੱਸਾ ਕੋਲ ਸਾਰਾ ਸੀ ਉਹਨਾਂ ਨਾਲ ਉਨ੍ਹਾਂ ਦੇ ਸਾਹਮਣੇ ਅਸੀਂ ਅਰਜੀ ਦਿੱਤੀ ਐਪਲੀਕੇਸ਼ਨ ਲਈ ਤੇ ਬੱਚਾ ਫਿਲਹਾਲ ਉੱਤੇ ਜਿਹੜੀ ਐਕਸਪਰਟ ਮੈਡੀਕਲ ਟੀਮ ਜਿਹੜੀ ਹੈਗੀ ਉਹਨਾਂ ਦੀ ਨਿਗਰਾਨੀ ਹੇਠ ਸੀਡਬਲਯੂਸੀਡੀ ਨਿਗਰਾਨੀ ਹੇਠ ਫਿਲਹਾਲ ਹੈ ਗਿਆ ਤੇ ਬਾਕੀ ਦੋਸ਼ੀ ਅਸੀਂ ਟ੍ਰਾਂਜ਼ਿਟ ਰਿਮਾਂਡ ਲੈ ਕੇ ਇੱਥੇ ਲਿਆਏ ਤੇ ਅੱਜ ਦੁਬਾਰਾ ਇਹਨਾਂ ਨੂੰ ਅਸੀਂ ਜੱਜ ਸਾਹਿਬ ਕੋਲੇ ਪੇਸ਼ ਕਰਾਂਗੇ ਤੇ ਫਰਦਰ ਵੀ ਇਹਨਾਂ ਦਾ ਅਸੀਂ ਰਿਕੁਐਸਟ ਕਰਾਂਗੇ ਕਿ ਸਾਨੂੰ ਕੁਝ-ਕੁਝ ਦੇ ਲਈ ਹੋਰ ਸਮਾਂ ਦਿੱਤਾ ਜਾਵੇ ਤਾਂ ਕਿ ਹੋਰ ਵੀ ਇਸ ਨੈਕਸਸ ਦੇ ਵਿੱਚ ਕੌਣ-ਕੌਣ ਇਨਵੋਲ ਡੰਗਾਈ ਨਾਲ ਉਹਦਾ ਸਾਰਾ ਜਿਹੜਾ ਹੈ ਉਹਦੇ ਬਾਰੇ ਅਸੀਂ ਜਾਣੂ ਕਰ ਸਕੀਏ ਬੇਸਿਕਲੀ ਇਹ ਸਾਰਾ 트ਾਂਜ਼ੈਕ ਤੇ ਉਹਦੇ ਵਿੱਚ ਵੀ ਜਿਹੜੇ ਆਪਸ ਵਿੱਚ ਮੀਡਲਮੈਨ ਸੀਗੇ ਇਹਨਾਂ ਨੇ ਇੱਕ ਦੂਜੇ ਦੇ ਨਾਲ ਠੱਗੀ ਮਾਰਦੀ। ਇਹ ਸਾਰਾ ਰੋੜਾ ਉਦੋਂ ਹੋਇਆ ਜਦੋਂ ਇਹਨਾਂ ਨੇ ਅਲਟੀਮੇਟਲੀ ਜਿਹੜੇ ਤਲਵਿੰਦਰ ਸਿੰਘ ਸੀਗੇ ਜਿਹਦੇ ਬੱਚੇ ਦੇ ਪਿਤਾ ਸੀਗੇ ਉਹਨਾਂ ਨੂੰ ਪੈਸੇ ਨਹੀਂ ਦਿੱਤੇ ਤੇ ਉਹਨਾਂ ਨੂੰ ਨਕਲੀ ਨੋਟ ਜਿੱਦਾਂ ਸੀਗੇ ਉਹਨਾਂ ਨੂੰ ਹੀ ਨਕਲੀ ਨੋਟ ਆਪਸ ਦੇ ਵਿੱਚ ਹੀ ਠੱਗੀ ਮਾਰ ਲਈ। ਤੇ ਜਿਸ ਕਰਕੇ ਇਹਨਾਂ ਦਾ ਆਪਸ 'ਚ ਡਿਸਪਿਊਟ ਹੋ ਗਿਆ ਤੇ ਇਹਨਾਂ ਨੇ ਫਿਰ ਸਾਡੇ ਤੱਕ ਇਨਫੋਰਮੇਸ਼ਨ ਆਈ ਤੇ ਸਾਡੀ ਟੀਮ ਨੇ ਕੰਮ ਕੀਤਾ। ਤੇ ਅੱਗੇ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਜੋ ਵੀ ਇਸ ਤਰੀਕੇ ਦਾ ਅਗਰ ਕੋਈ ਵੀ ਅੱਗੇ ਬੰਦਾ ਕੋਈ ਵੀ ਇਸ ਤਰੀਕੇ ਦੀ ਹਿਊਮਨ ਸਮਕਲਿੰਗ ਦੇ ਵਿੱਚ ਕਿਸੇ ਦਾ ਵੀ ਸਖਤ ਇਸੇ ਤਰੀਕੇ ਨਾਲ ਪਾਵੇ ਤੁਸੀਂ ਕਲਕੱਤਾ ਚਲ ਜਾਓ ਚੰਨੀ ਚਲ ਜਾਓ ਜਾਂ ਦੇਸ਼ ਦੇ ਵਿਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਚਲ ਜਾਓ ਸਾਡੀ ਟੀਮ ਦੀ ਤੁਹਾਡੇ ਤੇ ਨਿਗਾਹ ਹੈਗੀ ਅਸੀਂ ਤੁਹਾਨੂੰ ਨਹੀਂ ਬਖਸ਼ਾਂਗੇ ਤੇ ਇਸ ਕੇਸ ਦੇ ਵਿੱਚ ਵੀ ਹਜੇ ਕਿਉਂਕਿ ਤਫਤੀਸ਼ ਜਾਰੀ ਹੈ ਹੋਰ ਵੀ ਜੇ ਕਿਸੇ ਦਾ ਰੋਲ ਜਿੱਦਾਂ ਜਿੱਦਾਂ ਕਿਸੇ ਦੀ ਸਮੂਲੀਅਤ ਸਾਹਮਣੇ ਆਂਦੀ ਹੈ ਉਸ ਮੁਤਾਬਿਕ ਅੱਗੇ ਕਾਰਵਾਈ ਕੀਤੀ ਜਾਊਗੀ ਕਿਨੀਰ ਕਲਿੰਦਰ ਦੀ ਪਤਨੀ ਦਾ ਕੀ ਰੋਲ ਸੀ ਵਿੱਚ ਜੀ ਕਿਹੜਾ ਜੀ ਮਾਰਕ ਕਮਾਂਡ ਕੌਂਸਲ ਬੇਸਿਕਲੀ ਇਹਦੇ ਜਿਹੜੇ ਮਾਸਟਰਮਾਈਂਡ ਸੀਗੇ ਉਹ ਸੀਗੇ ਮੇਨ ਰੁਪਿੰਦਰ ਕੌਰ ਤੇ ਬਿਹਨ ਸਿੰਘ ਜਿਹੜੇ ਮਿਡਲ ਮੈਨ ਸੀਗੇ ਕਲੀਅਰ ਕਵਰੀ ਹੋ ਜਾਂਦੀ ਹੈ ਫਿਲਹਾਲ ਤਾਂ ਇਹਦੇ ਵਿੱਚ ਜਿਹੜੇ ਆਪਣੇ ਕੋਲ ਸਿਰਫ ਡੇਢ ਲੱਖ ਦੇ ਕਰੀਬ ਜਿਹੜੇ ਹੈਗੇ ਆ ਜਾਲੀ ਕਰੰਸੀ ਨੋਟ ਜਾਲੀ ਵੀ ਜਿਹੜੇ ਫੋਰ ਐਗਜ਼ਾਮਪਲ ਜਿਹੜੇ ਕੀ ਬੱਚਿਆਂ ਦੇ ਜਿਹੜੇ ਖਿਡੌਣੇ ਵਾਲੇ ਜਿਹੜੇ ਕਰੰਸੀ ਨੋਟ ਹੁੰਦੇ ਮਨੋਰੰਜਨ ਕਰੰਸੀ ਨੋਟ ਹੁੰਦੇ ਉਹ ਸਾਨੂੰ ਬਰਾਮਦ ਹੋਏ ਆ ਤੇ ਇੰਨੀ ਕੀ ਫਿਲਹਾਲ ਬਰਾਮਦ ਕੀ ਹੋਈ ਹੈ ਹਜੇ ਇਸ ਕੇਸ ਦੀ ਤਫਤੀਸ਼ ਅੱਗੇ ਜਾਰੀ ਹੈ ਸਰ ਕਿੰਨੇ ਥਾ ਬੱਚਾ ਵੇਚਿਆ ਜੀ ਇਹ ਇਹ ਜੀ ਸਭ ਤੋਂ ਪਹਿਲੇ ਇਹ ਜੀ ਟੋਟਲ 3 ਸਟੈਪ ਦੇ ਸੀਗੇ ਮਿਡਲਮੈਨ ਸਭ ਤੋਂ ਪਹਿਲੇ ਜਿਹੜਾ ਇਹਦਾ ਪਤਾ ਸੀਗਾ ਤਲਵਿੰਦਰ ਕੌਰ ਉਸਨੇ ਅੱਗੇ ਬੱਚਾ ਦਿੱਤਾ ਕਮਲੇਸ਼ਕੌਰ ਭੀਮ ਤੇ ਦਾਈ ਚਰਨੂ ਨੂੰ ਉਹਨਾਂ ਨੇ ਅਗਲੇ ਸਟੇਪ ਦੇ ਵਿੱਚ ਬੱਚਾ ਦਿੱਤਾ ਅਮ੍ਰਿਤਾ ਉਰਫ ਜਿਹੜੀ ਅਮਨਦੀਪ ਪੌਰ ਉਹਨੂੰ ਉਹਨੇ ਅੱਗਾ ਬੱਚਾ ਦਿੱਤਾ ਰੁਪਿੰਦਰ ਤੇ ਬਿਆਨਤ ਨੂੰ ਉਹ ਬੱਚੇ ਨੂੰ ਲੈ ਕੇ ਫਿਰ ਗਾਹ ਕਲਕੱਤਾ ਗਿਆ ਤੇ ਕਈ ਲੇਵਲਸ ਦੇ ਵਿੱਚ ਚਾਰ ਬਣੀ ਹੋਈ ਹੈ ਹਾਂਜੀ ਜਿਹਦੇ ਬਿਆਨ ਤੇ ਕਾਰਵਾਈ ਹੋਈ ਹੈ ਤਿਆਰ ਇਹ ਜੀ ਆਪਣਾ ਕਿਹਦੇ ਨੂੰ ਸੇਕੜੇ ਰੱਖੂ ਇਸ ਇਹ ਜੀ ਆਪਣੇ ਮੁਖਬਰੀ ਤੇ ਪਰਚਾ ਦਰਜ ਹੈ ਤੇ ਪੁਲਿਸ ਵੱਲੋਂ ਵੀ ਪਰਚਾ ਦਰਜ ਕੀਤਾ ਗਿਆ। ਇਹ ਗਵਾਹ ਉਹ ਵੀ ਕਰਦੇ ਸੀ ਬੱਚਿਆਂ ਨੂੰ ਕਿਤੇ ਦੇ ਕਿਦਾਂ ਦੇ। ਦੇਖੋ ਫਿਲਹਾਲ ਕਿਉਂਕਿ ਹਜੇ ਇਹਨਾਂ ਦੀ ਅੱਗੇ ਤਫ਼ਤੀਸ਼ ਜਾਰੀ ਹੈ ਜੇ ਅਗਰ ਇਹਨਾਂ ਦਾ ਇਸ ਤਰੀਕੇ ਦੇ ਪਹਿਲੇ ਵੀ ਇਹਨਾਂ ਨੇ ਜਾਂ ਹੋਰ ਅੱਗੇ ਕਿਸੇ ਫਰਾਗ ਦੇ ਵਿੱਚ ਸੀ ਕਿ ਹੋਰ ਅੱਗੇ ਬੱਚਿਆਂ ਨੂੰ ਕਰਾਣ ਕਰਨਾ ਹੈ ਉਹ ਉਹ ਸਾਰੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਉਹ ਹਜੇ ਜਾਰੀ ਹੈ। ਸਟਾਰਟਿੰਗ ਇੱਥੇ ਕਿੰਨੇ ਦਾ ਖੁੱਦਾ ਤੈ ਹੋਇਆ ਸੀਗਾ ਬੱਚੇ? ਸਭ ਤੋਂ ਪਹਿਲੇ ਜਿਹੜੀ ਗੱਲ ਹੋਈ ਸੀ ਉਹ ਲਗਭਗ ਲਗਭਗ ਇਹਨਾਂ ਦੀ 4 ਤੋਂ 5 ਲੱਖ ਦੇ ਵਿੱਚ ਗੱਲ ਹੋਈ ਸੀ। ਲੇਕਿਨ ਅਲਟੀਮੇਟਲੀ ਜਿਹੜੇ ਬੱਚੇ ਦੇ ਮਾਪੇ ਸੀਗੇ ਉਹ ਵੀ ਉਹਨਾਂ ਨੇ ਮਜਬ ਬਟ ਗਰੀਬੀ ਤੇ ਮਜਬੂਰੀ ਦੇ ਹਾਲਤ ਦੇ ਵਿੱਚ ਉਹਨਾਂ ਨੇ ਸਾਰਾ ਮਜਬੂਰੀ ਦੇ ਵਿੱਚ ਕੀਤਾ ਬਟ ਉਸ ਤੋਂ ਉਸ ਦੇ ਬਾਵਜੂਦ ਵੀ ਉਹਨਾਂ ਨੂੰ ਇੱਕ ਬੰਦੇ ਠੱਗੀ ਮਾਰ ਕੇ ਪਹਿਲਾਂ ਕੋਈ ਕੁਝ ਨਹੀਂ ਦਿੱਤਾ ਪਹਿਲਾਂ ਵੀ ਕੋਈ ਮਕਦਮਾ ਦਰਜਾਇਆ ਇਹਨਾਂ ਦੇ ਜਿਹੜੇ ਨਹੀਂ ਜੀ ਫਿਲਹਾਲ ਤਾਂ ਇਹਦਾ ਫਿਲਹਾਲ ਤੋਂ ਕੋਈ ਇਹਨਾਂ ਦੀ ਪੁੱਛਗਿੱਛ ਦੇ ਹਲੇ ਤੱਕ ਜਿਹੜੀ ਪੁੱਛਗਿੱਛ ਹੋਈ ਹੈ ਤੇ ਸਾਡੇ ਰਿਕਾਰਡ ਮੁਤਾਬਕ ਕੋਈ ਪਰਚਾ ਹਜੇ ਤੱਕ ਸਾਹਮਣੇ ਨਹੀਂ ਆਇਆ ਫਿਰ ਅੱਗੇ ਕੋਈ ਵੀ ਜਿਹੜੇ ਨਵੇਂ ਤਾਂ ਸਾਹਮਣੇ ਆਂਦੇ ਉਹ ਤੁਹਾਡੇ ਨਾਲ ਸੀ ਸਾਡੇ 72 ਕਰਾਚਪੁਰੇ ਸੇਮ ਹੀ ਮਾਮਲਾ ਹੋਇਆ ਉਹਦੀ ਵਿਸਤ੍ਰਿਤ ਇਨਵਾਲਵਮੈਂਟ ਫਿਲਹਾਲ ਤਾਂ ਜੀ ਇਹਨਾਂ ਦਾ ਉਹਦੇ ਵਿੱਚ ਕੋਈ ਸਮੂਲੀਅਤ ਸਾਹਮਣੇ ਨਹੀਂ ਆਈ ਹੈ ਬਟ ਹੱਗੇ ਹਜੇ ਜਿਹੜੀ ਇਹਨਾਂ ਦੀ ਜਿਹੜੀ ਹੈਗੀ ਆ ਉਹ ਜਾਰੀ ਹੈ ਤਫ਼ਤੀਸ਼ ਹੋ ਸਕਦਾ ਅੱਗੇ ਕੋਈ ਹੋਰ ਬੰਦਾ ਹੋ ਜਿਹੜੇ ਉਹਨਾਂ ਫਸਟ ਮਰ ਵਿਰਾਸਾ ਮਾਤਾ ਪਿਤਾ ਨੇ ਉਹਨਾਂ ਦੇ ਪਹਿਲਾਂ ਬੱਚੇ ਕਿੰਨੇ ਸੀ ਉਹਨਾਂ ਦਾ ਪਹਿਲੇ ਤਿੰਨ ਬੱਚੇ ਨੇ ਤੇ ਇਹ ਉਹਨਾਂ ਦਾ ਸੀਗਾ ਜਦੋਂ ਇਹਨਾਂ ਨੇ ਇਸ ਬੱਚੇ ਨੂੰ ਜਨਮ ਦਿੱਤਾ ਤੇ ਇੱਕ ਮਜਬੂਰੀ ਤੇ ਗਰੀਬੀ ਦੇ ਹਾਲਤ ਦੇ ਵਿੱਚ ਜਿਹੜੇ ਮਿਡਲਮੈਨ ਹੈਗੇ ਆ ਇਹਨਾਂ ਨੇ ਜਦੋਂ ਇਹਨਾਂ ਨੂੰ ਦੇਖਿਆ ਇਹਨਾਂ ਨੇ ਇਸ ਨੂੰ ਬੇਸਿਕਲੀ ਇੱਕ ਵਪਾਰ ਬਣਾ ਲਿਆ ਤੇ ਉਸ ਤੋਂ ਬਾਅਦ ਉਸ ਵਪਾਰ ਦੇ ਵਿੱਚ ਵੀ ਜਿਹੜਾ ਅਲਟੀਮੇਟਲੀ ਮਾਪਿਓ ਸੀਗੇ ਉਹਨਾਂ ਨੂੰ ਕੁਝ ਵੀ ਨਾ ਦਿੰਦੇ ਹੋਏ ਉਹਨਾਂ ਨਾਲ ਵੀ ਠੱਗੀ ਮਾਰੀ ਤੇ ਸਾਰੀ ਇਸ ਪੂਰੇ ਕ੍ਰਾਈਮ ਪੰਜਾਬ ਦੇ ਕੀ ਕੰਮ ਕੀ ਕਰਦਾ ਸੀਗਾ ਜੀ ਇਹ ਇਹ ਤਾਂ ਜੀ ਗਰੀਬ ਜੀ ਲੇਬਰ ਲੂਬਰ ਦਾ ਕੰਮ ਕਰਦਾ ਸੀ ਜੀ ਪੂਰ ਫਾਈਨੈਂਸ਼ੀਅਲ ਬੈਕਗਰਾਉਂਡ ਤੋਂ ਸੀ ਜਿਹੜੀ ਦਿਹਾੜੀ ਟਾਈਪ ਜਿਹੜੇ ਲੇਬਰ ਹੁੰਦੇ ਆ ਉਸ ਤਰੀਕੇ ਦਾ ਇਹਨਾਂ ਦਾ ਕੰਮ ਸੀਗਾ